ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਣ ਤੇ ਆਪ ਜੀ ਦਾ ਜੀ ਆਇਆਂ, ਜੀਓ ਆਇਆਂ ਤੇ ਧੰਨਵਾਦ ਕਰਦਾ ਹਾਂ। ਤੇ ਜੇਕਰ ਆਪਾਂ ਇਸ ਅੱਠ ਗੁਰੂ ਸਾਹਿਬਾਨਾਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਖਡੂਰ ਸਾਹਿਬ, ਇਸ ਦੇ ਬਾਬਤ ਗੁਰਬਾਣੀ ਦੇ ਵਿੱਚ ਜ਼ਿਕਰ ਮਿਲਦਾ ਹੈ, ਫੇਰ ਵਸਾਇਆ ਫੇਰ ਵਾਣ ਸਤਿਗੁਰ ਖਾਡੂਰ। ਤੇ ਇਹ ਪਾਵਨ ਜਿਹੜਾ ਨਗਰ ਹੈ, ਇਹ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਸ ਤੇ ਗੁਰੂ ਸਾਹਿਬ ਨੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਾਹਿਬ ਵਿਖੇ ਆ ਕੇ ਵਸੇਬਾ ਕਰਦੇ ਹਨ, ਤੇ ਉਹਨਾਂ ਤੋਂ ਬਾਅਦ ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਉਹਨਾਂ ਤੋਂ ਬਾਅਦ ਜਿਹੜੀ ਗੁਰਿਆਈ ਹੈ ਭਾਈ ਲਹਿਣਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਰੂਪ ਦੇ ਵਿੱਚ ਮਿਲਦੀ ਹੈ। ਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰੂ ਨਾਨਕ ਦੇਵ ਜੀ ਹੁਕਮ ਕਰਦੇ ਹਨ ਕਿ ਜਾ ਕੇ ਤੁਸੀਂ ਖਡੂਰ ਸਾਹਿਬ ਨਗਰ ਵਸਾਉਣਾ ਹੈ। ਤੇ ਗੁਰੂ ਅੰਗਦ ਸਾਹਿਬ ਜੀ ਆ ਕੇ ਇਸ ਨਗਰ ਨੂੰ ਆਬਾਦ ਕਰਦੇ ਹਨ। ਤੇ ਉਹਨੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਕਾਰਜ ਆਰੰਭੇ ਸਨ, ਪੰਗਤ ਦਾ ਕਾਰਜ ਜਿਹੜਾ ਆਰੰਭਿਆ ਸੀ ਜਾਂ ਸੰਗਤ ਦਾ ਕਾਰਜ ਆਰੰਭਿਆ ਸੀ, ਉਸ ਨੂੰ ਸਿੱਧੇ ਰੂਪ ਦੇ ਵਿੱਚ ਜਿਹੜਾ ਪ੍ਰਸਾਰਨ ਪ੍ਰਚਾਰਨ ਦਾ ਕਾਰਜ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪ ਕੀਤਾ। ਤੇ ਜਦੋਂ ਆਪਾਂ ਇਤਿਹਾਸ ਦੇ ਵੱਲ ਵੇਖਦੇ ਹਾਂ, ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿਖੇ ਆਉਂਦੇ ਹਨ ਤੇ ਉਹਨਾਂ ਕਾਰਜਾਂ ਦੇ ਤਹਿਤ ਜਿੱਥੇ ਗੁਰੂ ਸਾਹਿਬ ਜੀ ਨੇ ਪਹਿਲਾਂ ਆਪਣੀ ਬਾਣੀ ਲਿਖੀ ਸੀ, ਤੇ ਉਸ ਬਾਣੀ ਦੀ ਜਿਹੜੀ ਲਿਪੀ ਸੀ ਗੁਰਮੁਖੀ ਲਿਪੀ, ਜਿਹੜਾ ਗੁਰਮੁਖੀ ਲਿਪੀ ਨੂੰ ਤਰਤੀਬ ਦੇਣ ਦਾ ਕਾਰਜ ਗੁਰੂ ਅੰਗਦ ਸਾਹਿਬ ਜੀ ਇਸ ਧਰਤੀ ਦੇ ਉੱਪਰ ਕਰਦੇ ਹਨ। ਜਿਹੜੀ 35 ਅੱਖਰਾਂ ਦੀ ਗੱਲ ਹੈ, 35 ਅੱਖਰਾਂ ਦੀ ਤਰਤੀਬ ਆਪਾਂ ਵੇਖਦੇ ਹਾਂ, ਉਹ ਅੱਖਰਾਂ ਨੂੰ ਸੀਕੁਐਂਸ ਦੇਣ ਦਾ ਕਾਰਜ, ਤਰਤੀਬ ਦੇਣ ਦਾ ਕਾਰਜ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸ ਧਰਤੀ ਦੇ ਉੱਪਰ ਕੀਤਾ, ਜਿੱਥੇ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਸਥਿਤ ਹੈ। ਤੇ ਇਸ ਦੇ ਦੌਰਾਨ ਹੀ ਗੁਰੂ ਸਾਹਿਬ ਜੀ ਨੇ ਬਾਲ ਬੋਧ ਵੰਡੇ, ਬੱਚਿਆਂ ਨੂੰ ਗੁਰਮੁਖੀ ਦਾ ਪ੍ਰਚਾਰ ਤੇ ਪ੍ਰਸਾਰ ਦੇ ਲਈ ਪ੍ਰੇਰਿਆ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਲੰਗਰ ਚੱਲੈ ਗੁਰ ਸ਼ਬਦ। ਵਾਰ ਦੇ ਵਿੱਚ ਆਪਾਂ ਨੂੰ ਜ਼ਿਕਰ ਮਿਲਦਾ ਕਿ ਗੁਰੂ ਦੇ ਸ਼ਬਦ ਦਾ ਲੰਗਰ ਚੱਲਦਾ ਸੀ, ਤੇ ਜਿੱਥੇ ਸ਼ਬਦ ਦਾ ਲੰਗਰ ਚੱਲਦਾ ਸੀ ਉਹ ਸਾਡੇ ਮਨ ਦੀ ਖੁਰਾਕ ਸੀ। ਜੇਕਰ ਤਨ ਦੀ ਖੁਰਾਕ ਦੇ ਵੱਲ ਵੇਖੀਏ, ਤਨ ਦੀ ਖੁਰਾਕ ਦੇ ਲਈ ਮਾਤਾ ਖੀਵੀ ਜੀ ਨੇ ਇਸ ਸਥਾਨ ਦੇ ਉੱਪਰ, ਇਸ ਧਰਤੀ ਦੇ ਉੱਪਰ ਲੰਗਰ ਦੌਲਤ ਵੰਡੀ ਹੈ, ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਨੇਕ ਜਨ ਜਿਨ ਬਹੁਤੀ ਸ਼ੌਕਤ ਰਾਲੀ। ਕਿ ਮਾਤਾ ਖੀਵੀ ਜੀ ਦਾ ਜ਼ਿਕਰ ਵੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਮਿਲਦਾ।
ਇਸ ਤਰੀਕੇ ਦੇ ਨਾਲ ਜਿੱਥੇ ਇਸ ਧਰਤੀ ਦੇ ਉੱਪਰ ਗੁਰੂ ਸਾਹਿਬ ਜੀ ਨੇ ਸਾਡੇ ਮਨ ਦੀ ਖੁਰਾਕ ਦਾ ਪ੍ਰਬੰਧ ਕੀਤਾ ਹੈ, ਜੋ ਸਾਨੂੰ ਸ਼ਬਦ ਦੇ ਰੂਪ ਦੇ ਵਿੱਚ ਦਿੱਤੀ ਹੈ, ਜੋ ਸਾਨੂੰ ਗੁਰਬਾਣੀ ਦੇ ਰੂਪ ਦੇ ਵਿੱਚ ਦਿੱਤੀ ਹੈ, ਉਸੇ ਤਰ੍ਹਾਂ ਹੀ ਇਸ ਧਰਤੀ ਦੇ ਉੱਪਰ ਜਿਹੜੀ ਸਾਡੇ ਤਨ ਦੀ ਖੁਰਾਕ ਹੈ, ਸਾਡੇ ਸਰੀਰ ਦੀ ਖੁਰਾਕ ਹੈ, ਉੱਥੇ ਲੰਗਰ ਦੀ ਪ੍ਰਥਾ ਵੀ ਆਰੰਭ ਕੀਤੀ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਆਸ਼ਾ ਸੀ ਕਿ ਜਿੱਥੇ ਮੇਰਾ ਸਿੱਖ ਮਨ ਕਰਕੇ ਬਲਵਾਨ ਹੈ, ਸ਼ਬਦ ਦੇ ਨਾਲ ਬਲਵਾਨ ਹੋਣਾ, ਉੱਥੇ ਹੀ ਮੇਰਾ ਸਿੱਖ ਤਨ ਕਰਕੇ ਵੀ ਬਲਵਾਨ ਹੋਵੇ। ਤੇ ਤਨ ਦੇ ਸਰੀਰ ਦੀ ਬਲਵਾਨਤਾ ਦੇ ਲਈ ਗੁਰੂ ਸਾਹਿਬ ਜੀ ਨੇ ਇੱਥੇ ਮੱਲ ਅਖਾੜਿਆਂ ਦੀ ਰਚਨਾ ਕੀਤੀ ਹੈ। ਆਪੇ ਛਿੰਝ ਪਵਾਏ ਮੱਲਾ ਅਖਾੜਾ ਰਚਿਆ। ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਇਸ ਪ੍ਰਕਾਰ ਮੱਲ ਅਖਾੜਿਆਂ ਦੀ ਰਚਨਾ ਕੀਤੀ ਕਿ ਜਿਹੜੇ ਸਿੱਖ ਹਨ ਉਹ ਤੰਦਰੁਸਤ ਰਹਿ ਸਕਣ। ਜਿਹੜੇ ਗੁਰੂ ਸਾਹਿਬ ਆਪ ਸਿੱਖਾਂ ਦੇ ਘੋਲ ਕਰਵਾਉਂਦੇ ਸਨ, ਕੁਸ਼ਤੀਆਂ ਕਰਵਾਉਂਦੇ ਸਨ ਇਸੇ ਸਥਾਨ ਦੇ ਉੱਪਰ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਹੋਰ ਇਤਿਹਾਸਿਕ ਕਾਰਜਾਂ ਦੀ ਗੱਲ ਕਰੀਏ, ਇਸ ਨਗਰੀ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਜਿਹੜੀ ਜਨਮ ਸਾਖੀ ਲਿਖਵਾਉਣ ਦਾ ਕਾਰਜ ਹੈ ਉਹ ਵੀ ਇਸ ਸਥਾਨ ਦੇ ਉੱਪਰ ਕੀਤਾ ਹੈ। ਜਦੋਂ ਆਪਾਂ ਗੁਰਦੁਆਰਾ ਤਪਿਆਣਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਤਪਿਆਣਾ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਦੇ ਮੁਖ ਤੋਂ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਸੁਣਿਆ, ਕਿਉਂਕਿ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੁਝ ਸਾਲ ਅਜਿਹੇ ਸਨ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਨਹੀਂ ਬਤੀਤ ਕੀਤੇ ਸਨ, ਕਿਉਂਕਿ ਬਾਅਦ ਦੇ ਵਿੱਚ ਹੀ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਦੇ ਵਿੱਚ ਜਾਂਦੇ ਹਨ ਤੇ ਉਸ ਤੋਂ ਜਿਹੜਾ ਪਹਿਲਾਂ ਦਾ ਸਮਾਂ ਸੀ ਜਿਹੜਾ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਨਹੀਂ ਬਤੀਤ ਕੀਤਾ, ਉਸ ਸਮੇਂ ਨੂੰ ਕਲਮਬੰਦ ਕਰਨ ਦੇ ਲਈ ਉਹਨਾਂ ਦੇ ਜੀਵਨ ਦੀਆਂ ਜਿਹੜੀਆਂ ਘਟਨਾਵਾਂ ਸਨ ਉਹਨਾਂ ਨੂੰ ਤਰਤੀਬ ਦੇ ਵਿੱਚ ਰੱਖਣ ਦੇ ਲਈ ਗੁਰੂ ਸਾਹਿਬ ਜੀ ਨੇ ਕੋਈ ਅਜਿਹੇ ਸਿੱਖ ਦੀ ਭਾਲ ਦੇ ਵਿੱਚ ਸਨ ਜਿਹੜਾ ਇਸ ਕਾਰਜ ਨੂੰ ਸੰਪੂਰਨ ਕਰਾ ਸਕੇ। ਤੇ ਉਹ ਸਿੱਖ ਹੋਰ ਕੋਈ ਨਹੀਂ ਸੀ, ਉਹ ਸਿੱਖ ਭਾਈ ਬਾਲਾ ਜੀ ਸਨ। ਕਿਉਂਕਿ ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਾਰੀ ਉਹਨਾਂ ਦੀ ਹਯਾਤੀ ਦੇ ਵਿੱਚ, ਉਹਨਾਂ ਦੀ ਜ਼ਿੰਦਗੀ ਦੇ ਜੀਵਨ ਦੇ ਵਿੱਚ ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਗੁਜ਼ਾਰਿਆ। ਉਦਾਸੀਆਂ ਦੇ ਸਮੇਂ ਵੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨਾਲ ਰਹੇ ਆ ਤੇ ਉਹਨਾਂ ਨੇ ਇੰਨਾ ਲੰਮਾ ਸਮਾਂ ਗੁਜ਼ਾਰਿਆ। ਤੇ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ ਕਿ ਕੋਈ ਅਜਿਹਾ ਸਿੱਖ ਲਿਆਓ ਜਿਹਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਹੋਣ, ਗੁਰੂ ਨਾਨਕ ਸਾਹਿਬ ਜੀ ਦੀ ਅਜ਼ਮਤ ਤੋਂ ਜਾਣੂ ਹੋਵੇ। ਤੇ ਉਹਨਾਂ ਨੇ ਭਾਈ ਬਾਲਾ ਜੀ ਨੂੰ ਫਿਰ ਇੱਥੇ ਖਡੂਰ ਸਾਹਿਬ ਵਿਖੇ ਬੁਲਾਇਆ ਤੇ ਗੁਰੂ ਅੰਗਦ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਭਾਈ ਬਾਲਾ ਜੀ ਦੱਸਦੇ ਸਨ ਤੇ ਪੈੜਾ ਮੋਖਾ ਜੀ ਦੋ ਲਿਖਾਰੀ ਲਾਏ, ਜਿਹੜੇ ਲਿਖਾਰੀ ਲਿਖਦੇ ਜਾਂਦੇ ਸਨ, ਗੁਰੂ ਅੰਗਦ ਸਾਹਿਬ ਲਿਖਵਾਉਂਦੇ ਸਨ। ਭਾਈ ਬਾਲਾ ਜੀ ਵਿਰਾਗ ਦੇ ਵਿੱਚ ਆ ਕੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀਆਂ ਘਟਨਾਵਾਂ, ਉਹਨਾਂ ਦੇ ਜੀਵਨ ਦੀਆਂ ਸਾਖੀਆਂ ਦੱਸਦੇ ਸਨ, ਜਿਨ੍ਹਾਂ ਨੂੰ ਫਿਰ ਜਨਮ ਸਾਖੀ ਦੇ ਰੂਪ ਦੇ ਵਿੱਚ ਕਲਮਬੰਦ ਕੀਤਾ।
ਕਿਉਂਕਿ ਜੇਕਰ ਆਪਾਂ ਸਾਖੀ ਸ਼ਬਦ ਦੇ ਅਰਥਾਂ ਦੀ ਗੱਲ ਕਰੀਏ, ਸਾਖੀ ਸ਼ਬਦ ਦੇ ਅਰਥ ਹਨ ਸਾਖੀ ਤੋਂ ਬਣਿਆ। ਸਾਖੀ ਦਾ ਅਰਥ ਹੈ ਗਵਾਹੀ ਭਰਨ ਵਾਲਾ, ਸਾਖੀ ਦਾ ਅਰਥ ਹੈ ਗਵਾਹੀ ਭਰਨ ਵਾਲਾ। ਤੇ ਗਵਾਹੀ ਕਾਹਦੀ? ਜਨਮ ਸਾਖੀ ਸਾਨੂੰ ਗਵਾਹੀ ਭਰਦੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਜੀਵਨ ਦੀਆਂ ਜਿੰਨੀਆਂ ਘਟਨਾਵਾਂ ਹਨ ਉਹਨਾਂ ਦੀ ਗਵਾਹੀ ਭਰਦੀ ਹੈ। ਤੇ ਇਸ ਜਨਮ ਸਾਖੀ ਲਿਖਵਾਉਣ ਦਾ ਕਾਰਜ ਤਪਿਆਣਾ ਸਾਹਿਬ ਵਾਲੇ ਸਥਾਨ ਤੇ ਹੋਇਆ। ਬਾਲਾ ਕਰਤ ਉਚਾਰ ਮੁਖ ਪੈੜੇ ਲਿਖੀ ਸੁਧਾਰ, ਗੁਰ ਅੰਗਦ ਲਿਖਵਾਈ ਜਗ ਕੇ ਕਾਜ ਉਧਾਰ। ਇਸ ਪ੍ਰਕਾਰ ਭਾਈ ਸੰਤੋਖ ਸਿੰਘ ਜੀ ਵੀ ਜ਼ਿਕਰ ਕਰਦੇ ਕਿ ਗੁਰੂ ਅੰਗਦ ਸਾਹਿਬ ਜੀ ਨੇ ਆਪ ਭਾਈ ਬਾਲਾ ਜੀ ਦੇ ਨਾਲ ਬੈਠ ਕੇ ਖਡੂਰ ਸਾਹਿਬ ਵਿਖੇ ਇਹ ਜਨਮ ਸਾਖੀ ਲਿਖਵਾਉਣ ਦਾ ਕਾਰਜ ਕੀਤਾ। ਇਸ ਤੋਂ ਇਲਾਵਾ ਜੇਕਰ ਆਪਾਂ ਉਹ ਥੋੜੇ ਸਮੇਂ ਬਾਅਦ ਹੀ ਭਾਈ ਬਾਲਾ ਜੀ ਚਲਾਣਾ ਕਰ ਜਾਂਦੇ ਹਨ, ਤੇ ਇਸੇ ਸਥਾਨ ਤੇ ਖਡੂਰ ਸਾਹਿਬ ਦੇ ਸਥਾਨ ਦੇ ਵਿੱਚ ਦੇ ਉੱਪਰ ਭਾਈ ਬਾਲਾ ਜੀ ਚਲਾਣਾ ਕਰਦੇ ਹਨ। ਤੇ ਉਹਨਾਂ ਦਾ ਦਾਹ ਸੰਸਕਾਰ ਵੀ ਗੁਰੂ ਅੰਗਦ ਸਾਹਿਬ ਜੀ ਨੇ ਆਪਣੇ ਹੱਥੀਂ ਇਸੇ ਸਥਾਨ ਤੇ ਕੀਤਾ ਹੈ, ਜਿਹੜੀ ਆਪਾਂ ਉਹਨਾਂ ਦੀ ਸਮਾਧ ਤਪਿਆਣਾ ਸਾਹਿਬ ਦੇ ਨਾਲ ਹੀ ਬਣੀ ਹੈ, ਉਹਦੇ ਆਪਾਂ ਦਰਸ਼ਨ ਕਰਦੇ ਹਾਂ। ਇਸ ਤੋਂ ਇਲਾਵਾ ਇੱਥੇ ਇੱਕ ਪਵਿੱਤਰ ਬਾਰਾਂਦਰੀ ਵੀ ਮੌਜੂਦ ਹੈ, ਜਿਸ ਬਾਰਾਂਦਰੀ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਆਪ ਗੁਰਸਿੱਖਾਂ ਨੂੰ ਉਪਦੇਸ਼ ਕਰਦੇ ਰਹੇ ਹਨ। ਆਪ ਬੈਠ ਕੇ ਜਿੱਥੇ ਗੁਰੂ ਸਾਹਿਬ ਜੀ ਸਿੱਖਾਂ ਦੇ ਨਾਲ ਵਿਚਾਰਾਂ ਗੋਸ਼ਟੀਆਂ ਕਰਦੇ ਰਹੇ ਹਨ। ਤੇ ਇਸ ਤੋਂ ਇਲਾਵਾ ਗੁਰੂ ਅੰਗਦ ਸਾਹਿਬ ਜੀ ਦਾ ਜਿਹੜਾ ਅੰਗੀਠਾ ਹੈ ਉਹ ਵੀ ਇੱਥੇ ਇਸੇ ਸਥਾਨ ਤੇ ਮੌਜੂਦ ਹੈ। ਗੁਰੂ ਅੰਗਦ ਸਾਹਿਬ ਜੀ ਨੇ ਸਰੀਰ ਵੀ ਖਡੂਰ ਸਾਹਿਬ ਵਿਖੇ ਛੱਡਿਆ। ਜੇਕਰ ਆਪਾਂ ਗੁਰੂ ਅੰਗਦ ਸਾਹਿਬ ਜੀ ਦੇ ਕਾਰਜਾਂ ਦੀ ਗੱਲ ਕਰੀਏ ਕਿ ਉਹਨਾਂ ਜਨਮ ਸਾਖੀ ਲਿਖਵਾਉਣ ਦਾ ਕਾਰਜ ਇਸੇ ਸਥਾਨ ਤੇ ਕੀਤਾ। ਗੁਰੂ ਅੰਗਦ ਸਾਹਿਬ ਜੀ ਨੇ ਆਪਣੀ ਹਯਾਤੀ ਦੇ ਵਿੱਚ ਮੱਲ ਅਖਾੜਿਆਂ ਦੀ ਰਚਨਾ ਕੀਤੀ ਹੈ। ਮੱਲ ਅਖਾੜਿਆਂ ਦੀ ਰਚਨਾ ਕੀਤੀ ਤੇ ਜਿੱਥੇ ਗੁਰੂ ਸਾਹਿਬ ਜੀ ਨੇ ਸਾਨੂੰ ਸੰਗਤ ਤੇ ਪੰਗਤ ਦਾ ਸਿਧਾਂਤ ਵੀ ਇੱਥੇ ਦਿੱਤਾ ਕਿ ਜਿੱਥੇ ਸਿੱਖ ਆਉਂਦਾ ਸਭ ਤੋਂ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇ, ਫਿਰ ਜਾ ਕੇ ਗੁਰੂ ਦੀ ਸੰਗਤ ਵਿੱਚ ਦਰਸ਼ਨ ਕਰੇ। ਇਸ ਸੰਗਤ ਪੰਗਤ ਦੇ ਸਿਧਾਂਤ ਨੂੰ ਗੁਰੂ ਸਾਹਿਬ ਜੀ ਨੇ ਆਪ ਇਸ ਧਰਤੀ ਦੇ ਉੱਪਰ ਉਜਾਗਰ ਕੀਤਾ, ਜਿਸ ਦੇ ਵਿੱਚ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਹੈ। ਕੋਈ ਉੱਚਾ ਹੋਵੇ, ਕੋਈ ਮਜ਼ਹਬ ਕਰਕੇ ਨੀਵਾਂ ਹੋਵੇ, ਉਹ ਇੱਕ ਸਾਰਤਾ ਦੇ ਵਿੱਚ ਬੈਠ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਨੰਦ ਮਾਣ ਸਕਦਾ ਹੈ। ਤੇ ਜਦੋਂ ਆਪਾਂ ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਦੇ ਕਾਰਜ ਦੇਖਦੇ ਹਾਂ, ਜਦੋਂ ਹਮਾਯੂ ਇਸੇ ਸਥਾਨ ਤੇ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਚੜ੍ਹ ਕੇ ਆਉਂਦਾ ਹੈ ਤੇ ਇੱਥੇ ਆ ਕੇ ਗੁਰੂ ਸਾਹਿਬ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ ਉੱਪਰ ਤਲਵਾਰ ਦੇ ਨਾਲ ਵਾਰ ਕਰਨਾ ਚਾਹੁੰਦਾ, ਤੇ ਸੱਚੇ ਪਾਤਸ਼ਾਹ ਜੀ ਉਹਨੂੰ ਕਹਿੰਦੇ ਕਿ ਜਿੱਥੇ ਤੇਰੀ ਤਲਵਾਰ ਚੱਲਣੀ ਸੀ ਜੰਗ ਦੇ ਮੈਦਾਨ ਦੇ ਵਿੱਚ, ਉੱਥੇ ਤਾਂ ਚੱਲੀ ਨਹੀਂ, ਤੇ ਤੂੰ ਆ ਕੇ ਫਕੀਰਾਂ ਦੇ ਉੱਪਰ ਵਾਰ ਕਰਦਾ, ਫਕੀਰਾਂ ਤੇ ਆ ਕੇ ਤਲਵਾਰ ਚਲਾਉਣਾ, ਜਿੱਥੇ ਚੱਲਣੀ ਚਾਹੀਦੀ ਸੀ ਉੱਥੇ ਤੇਰੀ ਤਲਵਾਰ ਚੱਲੀ ਨਹੀਂ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਹਮਾਯੂ ਨੂੰ ਕਰੜੇ ਸ਼ਬਦਾਂ ਦੇ ਵਿੱਚ ਕਿਹਾ। ਇੱਥੋਂ ਹੀ ਉਜਾਗਰ ਹੁੰਦਾ ਕਿ ਜਿਹੜਾ ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਹੈ, ਉਹਦੀਆਂ ਜੜ੍ਹਾਂ ਇੱਥੋਂ ਹੀ ਸ਼ੁਰੂ ਹੁੰਦੀਆਂ ਹਨ ਕਿ ਕਿਸ ਪ੍ਰਕਾਰ ਸਮੇਂ ਦੀ ਹਕੂਮਤ ਨੂੰ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ ਹੈ।
ਤੇ ਜਿਹੜੇ ਇਸ ਸਥਾਨ ਦੇ ਉੱਪਰ ਗੁਰੂ ਅੰਗਦ ਸਾਹਿਬ ਜੀ ਨੇ ਵਿੱਦਿਆ ਦੇ ਕਾਰਜ ਸ਼ੁਰੂ ਕੀਤੇ ਸਨ, ਉਹਨਾਂ ਵਿੱਦਿਆ ਦੇ ਕਾਰਜਾਂ ਨੂੰ ਲੈ ਕੇ ਕਾਰ ਸੇਵਾ ਖਡੂਰ ਸਾਹਿਬ ਨੇ ਜਿਹੜੀ ਗੁਰੂ ਅੰਗਦ ਸਾਹਿਬ ਜੀ ਨੇ ਇੱਥੇ ਵਿੱਦਿਆ ਦੀ ਲੜੀ ਆਰੰਭ ਕੀਤੀ ਸੀ, ਉਸੇ ਤਹਿਤ ਹੀ ਬਾਬਾ ਉੱਤਮ ਸਿੰਘ ਜੀ ਨੇ ਇਸ ਸਥਾਨ ਦੇ ਉੱਪਰ ਉਸੇ ਵਿੱਦਿਆ ਦੇ ਲੰਗਰ ਨੂੰ ਚਲਾਉਣ ਦੇ ਲਈ 1970 ਦੇ ਵਿੱਚ ਗੁਰੂ ਅੰਗਦ ਦੇਵ ਕਾਲਜ ਦੀ ਨੀਂਹ ਰੱਖੀ ਹੈ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, 1984 ਦੇ ਵਿੱਚ ਬਾਬਾ ਉੱਤਮ ਸਿੰਘ ਜੀ ਨੇ ਜਿਹੜਾ ਬਾਬਾ ਗੁਰਮੁਖ ਸਿੰਘ ਉੱਤਮ ਸਿੰਘ ਸਕੂਲ ਆਪਾਂ ਦੇਖਦੇ ਹਾਂ, ਉਸ ਦੀ ਨੀਂਹ ਰੱਖੀ ਹੈ। ਤੇ ਇਸ ਤੋਂ ਅੱਗੇ ਜਦੋਂ 2004 ਦੇ ਵਿੱਚ ਸੰਕਲਪ ਕੀਤਾ ਕਿ ਜਦੋਂ ਇਸ ਧਰਤੀ ਦੇ ਉੱਪਰ ਸ਼ਤਾਬਦੀ ਮਨਾਈ ਗਈ ਤੇ ਉਸ ਸ਼ਤਾਬਦੀ ਉੱਪਰ ਇਹ ਸੰਕਲਪ ਕੀਤਾ ਕਿ ਕਿਉਂ ਨਾ ਹਰਿਆਵਲ ਦੇ ਲਈ ਕੁਝ ਕਾਰਜ ਆਰੰਭੇ ਜਾਣ, ਤੇ ਤਕਰੀਬਨ ਉਹਨਾਂ ਕਾਰਜਾਂ ਨੂੰ ਲੈ ਕੇ ਵਾਤਾਵਰਨ ਦੇ ਕਾਰਜ, ਵਿੱਦਿਆ ਦੇ ਕਾਰਜ ਇਸ ਧਰਤੀ ਦੇ ਉੱਪਰ ਆਰੰਭੇ ਗਏ। ਤੇ ਉਹਨਾਂ ਵਿੱਦਿਅਕ ਕਾਰਜਾਂ ਨੂੰ ਲੈ ਕੇ 2004 ਦੇ ਵਿੱਚ ਨਿਸ਼ਾਨੇ ਸਿੱਖੀ ਜਿਹੜੀ ਸੰਸਥਾ ਜਿੱਥੇ ਆਪਾਂ ਬੈਠੇ ਹਾਂ, ਇਸ ਦੀ ਨੀਂਹ ਰੱਖੀ ਗਈ। ਤੇ ਇਸ ਦਾ ਟੀਚਾ ਇਹੀ ਸੀ ਕਿ ਇਸ ਦੇ ਵਿੱਚ, ਕਿਉਂਕਿ ਕੌਮ ਨੂੰ ਜੇਕਰ ਆਪਾਂ ਅੱਗੇ ਲੈ ਕੇ ਜਾਣਾ, ਦੋ ਹੀ ਚੀਜ਼ਾਂ ਜ਼ਰੂਰੀ ਹੈ, ਇੱਕ ਟੀਚਰ ਤੇ ਇੱਕ ਪ੍ਰੀਚਰ। ਟੀਚਰ ਦਾ ਕੰਮ ਹੈ ਕਿ ਬੱਚੇ ਨੂੰ ਪ੍ਰੇਰ ਕੇ ਅੱਗੇ ਲੈ ਕੇ ਜਾਣਾ, ਤੇ ਪ੍ਰੀਚਰ ਦਾ ਕੰਮ ਹੈ ਧਾਰਮਿਕ ਦੁਨੀਆ ਦੇ ਵਿੱਚ ਸਾਨੂੰ ਸੇਧ ਦੇਣੀ। ਪ੍ਰਚਾਰਕ ਦਾ ਕੰਮ ਹੈ ਕਿ ਉਸ ਨੇ ਆਪ ਉਸ ਗੁਰੂ ਤੋਂ ਉਪਦੇਸ਼ ਲੈ ਕੇ ਅੱਗੇ ਸਾਨੂੰ ਵੰਡਣਾ, ਤੇ ਟੀਚਰ ਦਾ ਕੰਮ ਵੀ ਇਹੀ ਹੈ ਕਿ ਉਹਨੇ ਆਪ ਗਿਆਨ ਗ੍ਰਹਿਣ ਕਰਕੇ ਅੱਗੇ ਸਾਡੇ ਤੱਕ, ਸਾਡੇ ਬੱਚਿਆਂ ਤੱਕ ਉਹ ਗਿਆਨ ਨੂੰ ਪਹੁੰਚਾਉਣਾ। ਤੇ ਇਹ ਦੋ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਲੈ ਕੇ ਕੌਮ ਦੀ ਉਸਾਰੀ ਕੀਤੀ ਜਾ ਸਕਦੀ ਹੈ। ਤੇ ਇਸੇ ਕੌਮ ਦੀ ਉਸਾਰੀ ਦੇ ਸੁਪਨੇ ਦੇ ਤਹਿਤ ਬਾਬਾ ਜੀ ਨੇ ਇੱਥੇ ਨਿਸ਼ਾਨੇ ਸਿੱਖੀ ਆਰੰਭ ਕੀਤੀ ਹੈ, ਬੀਐਡ ਕਾਲਜ ਦੀ ਆਰੰਭਤਾ ਕੀਤੀ ਹੈ ਕਿ ਜਿੱਥੇ ਬੀਐਡ ਕਾਲਜ ਦੇ ਵਿੱਚ ਪੜ੍ਹ ਕੇ ਚੰਗੇ ਟੀਚਰ ਤਿਆਰ ਕੀਤੇ ਜਾਣ, ਜਿਹੜੇ ਅੱਗੇ ਜਾ ਕੇ ਸਕੂਲਾਂ ਦੇ ਵਿੱਚ ਪੜ੍ਹਾਉਣ ਤੇ ਜਿਨ੍ਹਾਂ ਦੀ ਵਿੱਦਿਆ ਦੇ ਨਾਲ ਬੱਚਿਆਂ ਦਾ ਚੰਗਾ ਭਵਿੱਖ ਬਣ ਸਕੇ। ਉਸ ਤੋਂ ਇਲਾਵਾ ਇੱਥੇ ਪ੍ਰੀਚਰ ਵੀ ਬਣਾਏ ਜਾਂਦੇ, ਪ੍ਰਚਾਰਕ ਵੀ ਤਿਆਰ ਕੀਤੇ ਜਾਂਦੇ ਹਨ, ਜਿਨ੍ਹਾਂ ਦਾ ਸ੍ਰੀ ਗੁਰੂ ਅੰਗਦ ਦੇਵ ਇੰਸਟੀਚਿਊਟ ਆਫ ਰਿਲੀਜੀਅਸ ਸਟੱਡੀਜ਼ ਦੇ ਨਾਂ ਤੇ ਇੱਥੇ ਸੰਸਥਾ ਚੱਲ ਰਹੀ ਹੈ। ਉਹ ਪਹਿਲੇ ਫਲੋਰ ਤੇ ਕੋਰਸ ਚੱਲਦਾ ਹੈ, ਜਿਸ ਦੇ ਵਿੱਚ ਬੱਚੇ ਨੂੰ 5 ਸਾਲ ਦੀ ਗੁਰਮਤਿ ਵਿੱਦਿਆ ਦਿੱਤੀ ਜਾਂਦੀ ਹੈ। ਤੇ 5 ਸਾਲ ਦੀ ਗੁਰਮਤਿ ਦੀ ਵਿੱਦਿਆ ਦੇ ਵਿੱਚ 5 ਸਾਲਾ ਗੁਰਮਤਿ ਦਾ ਡਿਪਲੋਮਾ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਗੁਰਬਾਣੀ ਦੀ ਸੰਥਿਆ, ਲੜੀਵਾਰ ਸੰਥਿਆ ਗੁਰੂ ਗ੍ਰੰਥ ਸਾਹਿਬ ਜੀ ਦੀ, ਇਸ ਤੋਂ ਇਲਾਵਾ ਕਥਾ ਵਿਚਾਰ, ਲੈਕਚਰ, ਕੀਰਤਨ ਆਦਿਕ ਦੀ ਇੱਥੇ ਤਿਆਰੀ ਕਰਵਾਈ ਜਾਂਦੀ ਹੈ। ਇੱਥੇ ਰਹਿ ਕੇ ਬੱਚਾ 5 ਸਾਲਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਮਾਹਿਰ ਹੋ ਜਾਂਦਾ। ਇਸ ਤੋਂ ਇਲਾਵਾ ਨਾਲ ਨਾਲ ਹੀ 3 ਸਾਲ ਦੀ ਬੀਏ ਕਰਵਾਈ ਜਾਂਦੀ ਹੈ ਕਾਲਜ ਤੋਂ ਤੇ 2 ਸਾਲ ਦੀ ਐਮਏ ਕਰਵਾਈ ਜਾਂਦੀ ਹੈ। ਐਮਏ ਧਰਮ ਅਧਿਐਨ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬੱਚੇ ਨੂੰ ਡਾਇਰੈਕਟ ਕਰਵਾਈ ਜਾਂਦੀ।
ਤੇ 5 ਸਾਲ ਦੇ ਵਿੱਚ ਬੱਚਾ ਇੱਥੇ ਰਹਿ ਕੇ ਆਪਣਾ ਜਿਹੜਾ ਗੁਰਮਤਿ ਦਾ ਧਾਰਨੀ ਹੋ ਕੇ ਸਵੇਰੇ ਸ਼ਾਮ ਉਹਨੇ ਦਰਬਾਰ ਜਾਣਾ ਤੇ ਨਿਤਨੇਮ ਕਰਨਾ। ਸਹਿਜੇ ਇੱਥੇ ਰਹਿ ਕੇ ਇਦਾਂ ਦਾ ਮਾਹੌਲ ਪ੍ਰੋਵਾਈਡ ਕੀਤਾ ਜਾਂਦਾ ਹੈ ਕਿ ਬੱਚਾ ਗੁਰਮਤਿ ਦਾ ਧਾਰਨੀ ਹੋ ਜਾਂਦਾ। ਤੇ ਉਸ ਕੋਰਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਬੱਚੇ ਦਾ ਕੋਈ ਵੀ ਸੰਸਥਾ ਦੇ ਵੱਲੋਂ ਖਰਚਾ ਨਹੀਂ ਲਿਆ ਜਾਂਦਾ। ਜਿੰਨਾ ਵੀ ਖਰਚਾ ਹੈ ਸੰਸਥਾ ਆਪ ਕਰਦੀ ਹੈ। ਸ਼ਰਤ ਇਹ ਹੈ ਕਿ ਬੱਚਾ ਜਿਹੜਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰਸਿੱਖੀ ਦੇ ਨਾਲ ਜੁੜਿਆ ਹੋਣਾ ਚਾਹੀਦਾ, ਗੁਰਮਤਿ ਦੀ ਚਾਹਨਾ ਰੱਖਣ ਵਾਲਾ ਹੋਣਾ ਚਾਹੀਦਾ। ਤੇ ਇਸ ਦੇ ਲਈ ਜਿਹੜੇ ਦਾਖਲੇ ਹਨ ਉਹ ਖੁੱਲ੍ਹ ਚੁੱਕੇ ਹਨ। ਜਿਹੜੇ ਚਾਹਵਾਨ ਵਿਦਿਆਰਥੀ ਹਨ ਜਾਂ ਜਿਨ੍ਹਾਂ ਦੇ ਜਿਹੜੇ ਮਾਪਿਆਂ ਦੇ ਬੱਚੇ ਗੁਰਮਤਿ ਦੇ ਵਿੱਚ ਆਉਣਾ ਚਾਹੁੰਦੇ ਹਨ, ਉਹਨਾਂ ਲਈ ਸੁਨਹਿਰੀ ਮੌਕਾ ਹੈ। ਉਹ ਆਪਣੇ ਜਿਹੜੇ ਫਾਰਮ ਹਨ 31 ਮਾਰਚ ਦੇ ਤੱਕ ਭਰ ਸਕਦੇ ਹਨ। ਫਾਰਮ ਭਰਨ ਦੀ ਮਿਤੀ ਆਖਰੀ 31 ਮਾਰਚ ਤੱਕ ਹੈ। 31 ਮਾਰਚ ਤੱਕ ਆਪਣੇ ਜਿਹੜੇ ਫਾਰਮ ਜਮ੍ਹਾਂ ਕਰਵਾ ਸਕਦੇ ਹਨ। ਤੇ ਕਿਉਂਕਿ ਜੇਕਰ ਆਪਾਂ ਪੜ੍ਹਾਈ ਦੀ ਗੱਲ ਕਰੀਏ ਕਿ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਬੜੀਆਂ ਪੜ੍ਹਾਈਆਂ ਹਨ ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ ਹੈਗਾ, ਪਰ ਮੇਨ ਗੱਲ ਹੈ ਕਿ ਬੱਚਾ ਸਾਡਾ ਗ੍ਰਹਿਣ ਕੀ ਕਰ ਰਿਹਾ। ਬੱਚੇ ਸਾਡੇ ਨੂੰ ਜਿਹੜੀ ਪੜ੍ਹਾਈ ਹੈ ਉਹ ਸੱਚੀ ਉਹ ਪਰਉਪਕਾਰੀ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ। ਜਿਹੜੇ ਆਪਾਂ ਗੁਰਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਜਿਹੜੀ ਪੜ੍ਹਾਈ ਉਹ ਕੇਵਲ ਬੱਚਾ ਪੜ੍ਹ ਕੇ ਅੱਖਰੀ ਗਿਆਨ ਤਾਂ ਨਹੀਂ ਇਕੱਲਾ ਹਾਸਲ ਕਰ ਰਿਹਾ। ਇਹ ਜਿਹੜੀ ਪੜ੍ਹਾਈ ਹੈ ਉਹਨੂੰ ਸਾਰਥਕ ਢੰਗ ਦੇ ਨਾਲ ਜੀਵਨ ਵਿੱਚ ਕੁਝ ਜਾਚ ਸਿਖਾ ਰਹੀ ਹੈ, ਜੀਵਨ ਦੇ ਵਿੱਚ ਕੋਈ ਸਦਗੁਣ ਸਿਖਾ ਰਹੀ ਹੈ। ਮੇਨ ਮਕਸਦ ਪੜ੍ਹਾਈ ਦਾ ਇਹੀ ਹੁੰਦਾ ਕਿ ਬੱਚਾ ਜੀਵਨ ਦੇ ਵਿੱਚ ਕੁਝ ਚੰਗਾ ਹਾਸਲ ਕਰੇ। ਜਿੱਥੇ ਦੁਨਿਆਵੀ ਤੌਰ ਤੇ ਉਹਨੇ ਮੱਲਾਂ ਮਾਰਨੀਆਂ, ਉੱਥੇ ਨਾਲ ਨਾਲ ਉਹਨੂੰ ਧਾਰਮਿਕ ਜਗਤ ਦੀ ਵੀ ਸੋਝੀ ਹੋਣੀ ਚਾਹੀਦੀ। ਤਾਂ ਹੀ ਤਾਂ ਜਿਹੜੇ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਹਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਪਰਉਪਕਾਰੀ ਕਿਵੇਂ ਹੋਵੇਗੀ? ਜੇਕਰ ਕੋਈ ਅੱਜ ਬੱਚਾ ਪੜ੍ਹ ਕੇ ਗਿਆ ਹੈ, ਅਫਸਰ ਲੱਗਾ, ਤੇ ਉਸ ਅਫਸਰ ਬੱਚੇ ਦੇ ਮਨ ਦੇ ਵਿੱਚ ਇਹ ਹੋਵੇਗਾ, ਜੇ ਉਹਨੇ ਬਾਣੀ ਦੀ ਵਿਚਾਰ ਕੀਤੀ ਹੋਵੇਗੀ, ਧਰਮ ਦੇ ਨਾਲ ਜੁੜਿਆ ਹੋਵੇਗਾ, ਤੇ ਉਹਨੂੰ ਪਤਾ ਹੋਵੇਗਾ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਹੈ, ਕਿ ਜੇਕਰ ਮੈਂ ਇਸ ਕੁਰਸੀ ਦੇ ਉੱਪਰ ਬੈਠਾ, ਮੇਰੇ ਗੁਰੂ ਸਾਹਿਬ ਤਾਂ ਕਹਿੰਦੇ ਕਿ ਕਿਸੇ ਦਾ ਪਰਾਇਆ ਹੱਕ ਨਹੀਂ ਖਾਣਾ। ਤੇ ਇਸ ਤਰੀਕੇ ਦੇ ਨਾਲ ਉਸ ਬੱਚੇ ਨੂੰ ਆਪਦੇ ਮਨ ਦੇ ਵਿੱਚ ਸੁਚੇਤ ਹੋ ਕੇ ਚੱਲੇਗਾ, ਕਿਉਂਕਿ ਉਸਨੇ ਬਾਣੀ ਦੇ ਬਚਨ ਆਪਣੇ ਜੀਵਨ ਦੇ ਵਿੱਚ ਪੜ੍ਹੇ ਹੋਣਗੇ। ਇਸੇ ਲਈ ਸਾਨੂੰ ਜਿਹੜਾ ਧਰਮ ਹੈ ਉਹ ਇਸੇ ਲਈ ਸਾਨੂੰ ਅਗਾਹ ਕਰਕੇ ਰੱਖਦਾ ਹੈ ਕਿ ਸਾਨੂੰ ਟਰੈਕ ਤੋਂ ਭਟਕਣ ਨਹੀਂ ਦਿੰਦਾ। ਤੇ ਜੇ ਉਸ ਬੱਚੇ ਦੇ ਮਨ ਦੇ ਵਿੱਚ ਅਜਿਹੀ ਭਾਵਨਾ ਹੋਵੇਗੀ, ਇਦਾਂ ਦੇ ਉਹਨੇ ਵਿੱਦਿਆ ਹਾਸਲ ਕੀਤੀ ਹੋਵੇਗੀ, ਤੇ ਉਹ ਆਪਣੇ ਜੀਵਨ ਦੇ ਵਿੱਚ ਇਦਾਂ ਦੀ ਕਦੇ ਮਾਰ ਨਹੀਂ ਖਾਵੇਗਾ। ਉਹ ਸਦਾ ਸੁਚਾਰੂ ਢੰਗ ਦੇ ਨਾਲ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰੇਗਾ। ਤੇ ਆਪਣੇ ਮਨ ਦੇ ਵਿੱਚ ਜੇਕਰ ਉਹ ਅਫਸਰ ਵੀ ਬਣ ਜਾਂਦਾ ਜੀਵਨ ਦੇ ਵਿੱਚ, ਉਹਦੇ ਮਨ ਦੇ ਵਿੱਚ ਹਮੇਸ਼ਾ ਦੂਜਿਆਂ ਦਾ ਭਲਾ ਕਰਨ ਦੀ ਤਾਂਘ ਰਹੇਗੀ, ਉਹ ਸਰਬੱਤ ਦੇ ਭਲੇ ਦਾ ਮੈਸੇਜ ਲੈ ਕੇ ਤੁਰੇਗਾ।
ਤੇ ਜਿਹੜਾ ਫਿਰ ਉਹਨੇ ਗੁਰਸਿੱਖੀ ਦੇ ਗੁਣ ਧਾਰਨ ਕੀਤੇ ਹੋਣਗੇ ਆਪਣੇ ਜੀਵਨ ਦੇ ਵਿੱਚ, ਉਹ ਫਿਰ ਉਹਨਾਂ ਦੀ ਮਹਿਕ ਦੂਰ ਦੂਰ ਤੱਕ ਜਾਵੇਗੀ। ਉਹ ਹੋਰਨਾਂ ਨੂੰ ਵੀ ਉਹ ਜਿਹੜੇ ਗੁਣਾਂ ਨੂੰ ਵੰਡੇਗਾ ਸੰਸਾਰ ਦੇ ਵਿੱਚ। ਆਪ ਵੀ ਫਿਰ ਜਿਹੜੇ ਜਿਹੜੇ ਗੱਲ ਫੈਲੇ ਵਿੱਦਿਆ ਚਾਨਣ ਹੋਏ, ਇਸੇ ਤਰੀਕੇ ਨਾਲ ਫਿਰ ਇਹ ਜਿਹੜਾ ਵਿੱਦਿਆ ਦਾ ਪਸਾਰਾ ਹੋ ਕੇ ਸਾਰੇ ਸੰਸਾਰ ਦੇ ਵਿੱਚ ਚਾਨਣ ਹੋਵੇਗਾ। ਜੇਕਰ ਉਹ ਆਪਣੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤਾਂ ਫਿਰ ਪਰਉਪਕਾਰੀ ਹੋ ਸਕਦੀ ਹੈ ਜੇਕਰ ਉਹਨੇ ਪਰਉਪਕਾਰਤਾ ਵਾਲੇ, ਸਰਬੱਤ ਦੇ ਭਲੇ ਵਾਲੇ ਆਪਣੇ ਅੰਦਰ ਗੁਣ ਧਾਰਨ ਕਰ ਲੇਗਾ ਬੱਚਾ। ਤੇ ਗੁਣ ਤਾਂ ਧਾਰਨ ਹੋਣਗੇ ਜੇਕਰ ਉਹ ਧਰਮ ਦੇ ਨਾਲ ਜੁੜਿਆ ਰਹੇਗਾ, ਜੇਕਰ ਉਹਨੂੰ ਧਰਮ ਦੀ ਸੋਝੀ ਹੋਵੇਗੀ, ਜੇਕਰ ਉਹਨੂੰ ਆਪਣੇ ਸਿੱਖ ਧਰਮ ਦੀ ਸੋਝੀ ਹੋਵੇਗੀ ਕਿ ਮੈਂ ਪਰਾਇਆ ਹੱਕ ਨਹੀਂ ਖਾਣਾ, ਮੈਂ ਦੂਜਿਆਂ ਦਾ ਬੁਰਾ ਨਹੀਂ ਕਰਨਾ, ਮੈਂ ਇਕਸਾਰਤਾ ਦੇ ਨਾਲ ਸਾਰਿਆਂ ਨੂੰ ਵੇਖਣਾ, ਇੱਕ ਦ੍ਰਿਸ਼ਟੀ ਦੇ ਨਾਲ ਸਾਰਿਆਂ ਦਾ ਭਲਾ ਕਰਨਾ। ਇਸ ਤਰੀਕੇ ਦੇ ਨਾਲ ਫਿਰ ਸਾਰੇ ਸਮਾਜ ਦਾ ਭਲਾ ਹੋਵੇਗਾ, ਸਾਰੇ ਸੰਸਾਰ ਦਾ ਭਲਾ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਦੇ ਨਾਲ ਜਿਹੜੀ ਗੁਰ ਇਤਿਹਾਸ ਦੀ ਸਾਂਝ ਪਾਈ ਹੈ, ਇਹ ਸਾਰਾ ਕੁਝ ਦੱਸਦੇ ਹੋਏ ਆਪਾਂ ਇਹੀ ਮਨੋਕਾਮਨਾ ਆਸ ਦੇ ਨਾਲ, ਜਿਹੜੀ ਆਸ ਦੇ ਨਾਲ ਇਸ ਧਰਤੀ ਦੇ ਉੱਪਰ ਆਏ ਹਾਂ, ਸਾਡੀ ਆਸ ਪੂਰੀ ਹੋਵੇ। ਤੇ ਜੇ ਆਪਾਂ ਸਾਰੇ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਦੇ ਲਈ ਇੱਥੇ ਹਾਜ਼ਰ ਹੋਏ ਹਾਂ, ਆਪ ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ ਆਖਦਾ ਹਾਂ। ਹੁਣ ਇੱਥੇ ਹੀ ਫਤਿਹ ਦੇ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।